ਜਨ ਹਿਤੇਸ਼ੀ টিআরপি ਨਹੀਂ ভরসা ਆਪਕਾ ਅੱਜ ਇਸ ਮੌਕੇ ਤੇ ਪੁਲਿਸ ਸ਼ਹੀਦੀ ਦਿਵਸ ਜਿਹੜਾ 21 ਅਕਤੂਬਰ 2025 ਤੇ ਜਿਹੜਾ ਸੀ ਇਥੇ ਇਕੱਤਰਤ ਹੋਏ ਹੈ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇਹ ਦਿਨ ਮਨਾ ਰਹੇ ਨੇ ਇਹ 1908 59 ਦੇ ਵਿੱਚ ਚੀਨ ਦੇ ਬਰ ਖਲਾਫ ਜਿਹੜੀ ਲੜਾਈ ਚੱਲ ਰਹੀ ਸੀ ਉਹਦੇ ਵਿੱਚ ਲਦਾਖ ਦੇ ਹੌਟ ਸਪ੍ਰਿੰਗ ਏਰੀਆ ਦੇ ਵਿੱਚ ਕਰੀਬਨ 10 ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਜਾਨ ਨਿਛਾਵਰ ਕਰ ਦਿੱਤੀ ਕੁਰਬਾਨੀ ਦਿੱਤੀ ਤਾਂ ਉਸੀ ਚੀਜ਼ ਨੂੰ ਅਸੀਂ ਯਾਦ ਕਰਦੇ ਹਾਂ ਗੌਰਵ ਮਹਿਸੂਸ ਕਰਦੇ ਹਾਂ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ ਤਾਂ ਉਹ ਸਾਡਾ ਪ੍ਰੇਰਣਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਕਦਮ ਤੇ ਉਤੇ ਸਾਡਾ ਮਾਰਕ ਦਰਸ਼ਕ ਬਣੇ ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ ਅਸੀਂ ਐਰ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉਹਤੇ ਸ਼ਹੀਦ ਪਰਿਵਾਰਾਂ ਦੀ ਕੋਈ ਸਮੱਸਿਆ ਕੋਈ ਦੁੱਖ ਤਕਲੀਫ ਹੁੰਦਾ ਹੈ ਤਾਂ ਉਹਦਾ ਅਸੀਂ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਾਂ ਕਿ ਕੋਈ ਸ਼ਹੀਦ ਪਰਿਵਾਰ ਕੋਈ ਨਜ਼ਰ ਅੰਦਾਜ਼ ਮਹਿਸੂਸ ਨਾ ਕਰ ਸਕੇ ਜੀ ਨਾ ਬੜਾ ਮਨੋਰ ਸਿੰਘ ਕਿਹੜਾ ਪਿੰਡ ਹੈ ਸ਼ਰਕਲਾ ਕਹਿੰਜੀ ਤੇ ਅੱਡੇ ਤੇ ਉਹ ਭਰਾ ਇੱਕ ਬੱਚਾ ਮੇਰਾ 22 ਸਾਲ ਦਾ ਹਮਾੜਾ ਕਿਸ ਤਰ੍ਹਾਂ ਸ਼ਹੀਦ ਹੋਇਆ ਕਿ ਕਿੱਥੇ ਇਹ ਕੰਨਿਆ ਲੈ ਆਲਖਵੇਰੀ ਹੋਏ ਸੀ ਤੇ ਉਹਨੇ ਬੰਦੂਕਾ ਲੈ ਕੇ ਸੀ ਇਹਨਾਂ ਤੇ ਨੋ ਤਿੰਨੇ ਜਣੇ ਨੂੰ ਮਾਰ ਗਏ ਸੀ ਇੱਕ ਮਾਲੂ ਦੋਰੇ ਦਾ ਸੀ ਕਾਂਗਰਸ ਦਾ ਇੱਕ ਮੇਰਾ ਚਲਕਲਾ ਦਾ ਅਜੇ ਮੈਨੂੰ ਭਾ ਕਿਾ ਸੀ ਭਰਾ ਜਿਹੜੇ 88 ਚ ਜੇਵੇਂ ਮੈਂ ਨੇ 26 ਤਰੀਕ ਦੇ ਉਤੇ ਸੌ ਰਾਤ ਨੂੰ ਮਾਰ ਦਿੱਤੇ ਉਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਇਹ ਰਹਾ ਕਿੱਦਾਂ ਪਰਿਵਾਰ ਚੱਲਿਆ ਉਹਨਾਂ ਦਾ ਪਰਿਵਾਰ ਦੀ ਬਸ ਕਰਕੇ ਰੁਖਰੂ ਹੋ ਗਿਆ ਕੋਈ ਅੰਮ੍ਰਿਤਸਰ ਪੈ ਗਿਆ ਕੋਈ ਪਟਿਆਲਾ ਪੈ ਗਿਆ ਅਸੀਂ ਵੀ ਥੱਕੇ ਪਰ ਬੱਚੇ ਆਪੇ ਸਾਦੇ ਹਾਂਜੀ ਅਸੀਂ ਆਪਣਾ ਪਛਾੜ ਗੋੜੇ ਸਾਡੇ ਬਾਅਦ ਕੋਈ ਸਰਕਾਰ ਨੂੰ ਅੱਟਾ ਚਾਹੀਦਾ ਕੋਈ ਵੀਡੀਓ ਦੀਆਂ ਬਾਤਾਂ ਹੋ ਰਹੀਆਂ ਅਸੀਂ ਦੋਵੇਂ ਜੀ ਇਕੱਠੇ ਰਹਿ ਰਹੇ ਹਾਂਜੀ ਆਕੇ ਕਪੈਣ ਨੂੰ ਗੋਲੀ ਵੱਜ ਗਈ ਸੀ ਇੱਕ ਬਾਪਰੋ ਵਾਦ ਕੇ ਬਾਪੀ ਵੀ ਹੋ ਕੇ ਨਾ ਮਰ ਗਿਆ ਮਾਤਾ ਵੀ ਹੋ ਕੇ ਨਾ ਮਰ ਗਈ ਇਹ ਸਾਡਾ ਬਹੁਤ ਬੁਰਾ ਹਾਲ ਚਿਰ ਗੱਲ ਹਾਂਜੀ ਅੱਜ ਕਿਦਾਂ ਦਾ ਲੱਗਾ ਤੁਹਾਨੂੰ ਅੱਜ ਜੀ ਬਹੁਤ ਅਗਾ ਲੱਗਾ ਵਾ ਪਰ ਜੋ ਜਣਾ ਉਹਦਾ ਉਹਦਾ ਆਂਦਰਾ ਬਹੁਤ ਪਾੜ ਗਿਆ ਨੇ ਕਿਉਂਕਿ ਬਹੁਤ ਮਨਸਾਲ ਲੱਗਦਾ ਵਾ ਤੇ ਇਸ ਕਰਕੇ ਹੁਣ ਕੀ ਕਰ ਸਕਦੇ ਆਪਾਂ ਪੁਰਾਣੀ ਤਸਵੀਰਾਂ ਸਾਹਮਣੇ ਆਈਆਂ ਨੇ ਪੁਰਾਣੀ ਜੀ ਸਰਵਿਸ ਬੁੱਕਦੀ ਗੱਲ ਜੀ ਹੁਣ ਤੇ ਬਸ ਇਨੀ ਟੈਨਸ਼ਨ ਬਹੁਤ ਕੀ ਆ ਜੀ ਹਰ ਤੋਂ ਬਰੇ ਟੈਨਸ਼ਨ ਮਨੂ ਹੋ ਗਈ ਆ ਸਾਰੀ ਦਿਦਰੀ ਹੋਂ ਕਿਹੜੀ ਗੱਲ ਇਹ ਨਾਲ ਸੋਚ ਕੇ ਗਾਂਕ ਕਰਕੇ ਅੰਕਰੂ ਹੋ ਗਿਆ ਬੱਚੇ ਚਲੇ ਗਏ ਬੱਚੇ ਬਰਬਾਦ ਹੋ ਗਏ ਪੈਣ ਨੂੰ ਗੋਲੀ ਲੱਗੀ ਬਹੁਤ ਕੁਝ ਹੋਇਆ ਸਾਡੇ ਨਾਲ ਜੀ ਮੇਰਾ ਨਾਮ ਹਰਮੀਤ ਕੋਈ ਨਹੀਂ ਡੇਰਾ ਬਾਬਾ ਨਾਨਕ ਦਾ ਪਿੰਡ ਠੇਠੜ ਕੈਂਤ ਸਾਡੇ ਫਾਦਰ ਸਾਹਿਬ ਜੀ ਠੀਕ ਸੀਧ ਹੋਈ ਸੀ 1986 ਉਹਨਾਂ ਦੀ ਡਿਊਟੀ ਜਾਂਦੇ ਹੀ ਤੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਗੋਲੀ ਮਾਰ ਦਿੱਤੀ ਆ ਤਰਦੀ ਕਾ ਦੀ ਉਮਰ ਬਹੁਤ ਛੋਟੀ ਹੁੰਦੀ ਹਣੀ ਹਾਂਜੀ ਹਾਂਜੀ ਛੋਟੇ ਛੋਟੇ ਸੀ ਜੇ ਆਪਾਂ ਤੋਂ ਬਹੁਤ ਜ਼ਿਆਦਾ ਇਵੇਂ ਹੀ ਜੇ ਚੱਲਦਾ ਹੀ ਜੀ ਹਾਂਜੀ ਕੋਈ ਸਹੂਲਤ ਨਹੀਂ ਹਜੇ ਤੱਕ ਮਿਲਦੀ ਤੇ ਮੰਮੀ ਆਡੇ ਕਰਦੇ ਸੀ ਦਹੀਂ ਹਾਂਜੀ ਕਮੌਣ ਵਾਲੇ ਫਾਦਰ ਸੀ ਹਾਂਜੀ ਹਾਂਜੀ ਅਈ 8 ਭੈਣ ਭਰਾ ਸਾਡੇ ਫਾਦਰ ਸਾਹਿਬ ਵੀ ਕਮੌਣ ਵਾਲੇ ਸੀ ਹਾਂਜੀ ਕਿੱਦਾਂ ਬਿਜਾਰਾ ਕਰਦੇ ਗਏ ਬਿਜਾਰਾ ਮੰਮੀ ਆਡੇ ਕਰਦੇ ਸੀ ਅਸੀਂ ਛੋਟੇ ਛੋਟੇ ਵਰਦੇ ਸੀ ਉਦੋਂ ਅਸੀਂ ਹਾਂਜੀ ਹਾਂਜੀ ਬਹੁਤ ਮੁਸ਼ਕਲ ਸੀ ਹਾਂ ਜੀ ਹਾਂ ਜੀ ਕਰਦੇ ਸੀ ਉਹ ਉਹਨਾਂ ਦੀ ਚਲ ਮੈਂਦਾਈ ਕਰਦੇ ਸੀ ਵਧੀਆ ਹਾਂ ਜੀ ਬਹੁਤ ਅਸਾ ਲੱਗਦਾ ਹੀ ਹੈ ਮੰਦਪ ਪਰਵਾਇ ਜਾਣ ਬੱਚੇ ਹੀ ਛੋਟੇ ਛੋਟੇ ਨੰਨੇ ਨੌਕਰੀ ਦਿੱਤੀ ਹੋਏ ਅਰੇ ਵੱਡੇ ਬਦਰ ਸਾਹਿਬ ਨੂੰ ਦਿੱਤੀ ਛੋਟੇ ਨੂੰ ਵੀ ਦਿੱਤੀ ਇਹ ਦੂਜੇ ਆ ਦੇ ਪਰਵਾਇ ਇਸ ਤਰ੍ਹਾਂ ਹੀ ਏਖਾਂ ਕਿ ਉਹਨਾਂ ਦੀ ਪਰਸਨ ਲੱਗੀ ਸੀ ਬਾਅਦ ਚ ਮੰਮੀ ਆਉਂਦੀ ਉਹ ਸਾਡੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ ਸਾਡੀ ਸੁਣਾਈ ਨਹੀਂ ਅਜੇ ਤੱਕ ਰੋਂਦੀ ਸੀ ਮੰਦਪ ਹਨ ਮੰਗੇ ਵੀ ਆਡੀ ਜਿਹੜੀ ਪੈਸੇ ਨੇ ਦੁਬਾਰਾ ਸਾਡੀ ਲੱਗਣੀ ਚਾਹੀਦੀ ਆ ਹਾਂਜੀ ਆ ਜਿਸ ਨਹੀਂ ਹੋਈ ਜੇ ਤਾਂ